ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ RAM ਰਾਜੇ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਅੱਜ ਅਸੀਂ ਸੰਗਤ ਜੀ ਪਹੁੰਚੇ ਹੋਏ ਹਾਂ ਗੁਰਦੁਆਰਾ ਸ਼੍ਰੀ ਥੇਹ ਸਾਹਿਬ।
ਮਿੱਟੀ ਧੁੰਦ ਜਗ ਜਾਨ ਜੋ ਕਰ ਸੂਰ।
ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਇਸ ਜਗ੍ਹਾ ਵਿਰਾਜੇ ਕਰੀਰ ਦੇ ਦਰਖਤ ਥੱਲੇ। ਇਹ 7-8 ਵਾਰ ਕੱਟਤਾ, ਕਾਰ ਸੇਵਾ ਵਾਲਿਆਂ ਨੇ ਕੱਟਿਆ, ਪਿੰਡ ਵਾਲਿਆਂ ਨੇ ਵੀ ਕੱਟਿਆ, ਵਾਰ-ਵਾਰ ਦੁਬਾਰਾ ਫੇਰ ਹੋਈ ਜਾਂਦਾ ਹੈ।
ਤਰ ਛਪੇ ਅੰਧੇਰ ਪਲੋਆ।
ਇਹ 40-50 ਕਿਲੋਮੀਟਰ ਕੋਈ ਕਰੀਰ ਦਾ ਦਰਖਤ ਨਹੀਂ ਮਿਲੂਗਾ ਤੁਹਾਨੂੰ। ਇਹ ਨਿਸ਼ਾਨੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਹੈ।
ਤਰ ਛਪੇ ਅੰਧੇਰ
ਕਰੀਰ ਦਾ ਬੂਟਾ ਜਿਸ ਦੀ ਛਾਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਤੇ ਲੋਕਾਂ ਨੂੰ ਇੱਥੇ ਵਰ ਦਿੱਤੇ ਸੰਗਤਾਂ ਨੂੰ। ਕੋਈ ਵੀ ਸੱਚੇ ਦਿਲ ਦੇ ਨਾਲ ਇੱਥੇ ਆਏਗਾ ਤਾਂ ਉਸ ਦੀ ਅਰਦਾਸ ਜ਼ਰੂਰ ਮਕਬੂਲ ਹੁੰਦੀ ਹੈ।
ਤੇ ਬਾਬਾ ਪੈਰ ਤਰੇ ਪੂਜਾ ਆਸ ਥਾਪਨ
ਜੋ ਇੱਥੇ ਵਰ ਮੰਗਦਾ ਆ ਕੇ ਉਹ ਵਰ ਮਿਲਦੇ ਹਨ। ਜੋ ਮਨੋਕਾਮਨਾ ਸੰਪੂਰਨ ਹੁੰਦੀਆਂ ਹਨ, ਜੋ ਵੀ ਆਪਣੇ ਮਨ 'ਚ ਕੋਈ ਲੈ ਕੇ ਆਉਂਦਾ ਹੈ, ਇੱਥੇ ਦਰਸ਼ਨ ਕਰਦਾ ਹੈ ਅਤੇ ਮੱਥਾ ਟੇਕਦਾ ਹੈ ਔਰ ਸੇਵਾ ਕਰਦਾ ਹੈ, ਉਹਦੇ ਵਰ ਪੂਰੇ ਹੁੰਦੇ ਹਨ।
ਕਰੀਰ ਦਾ ਉਹ ਬੂਟਾ ਜਿਸ ਨੂੰ ਅਗਿਆਨਤਾ ਬਸ ਬਹੁਤ ਲੋਕਾਂ ਨੇ ਜੜੋਂ ਪੁੱਟਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਕਿਸੇ ਦੀ ਵੀ ਕੋਸ਼ਿਸ਼ ਉਹ ਸਾਕਾਰ ਨਹੀਂ ਹੋ ਪਾਈ।
ਮਿਰਗਾਵਲੀ।
ਤੇ ਅੱਜ ਵੀ ਇਹ ਕਰੀਰ ਦਾ ਬੂਟਾ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਹ ਨਿਸ਼ਾਨੀ ਹੈ ਜਿਸ ਨੂੰ ਸਾਂਭ ਕੇ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ।
ਬਣ ਜਾਏ ਨਾ ਤੀਰ ਤਰੋਆ, ਬਣ ਜਾਏ ਨਾ ਤੀਰ ਤਰੋਆ, ਬਣ ਜਾਏ ਨਾ ਤੀਰ।
ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ RAM ਰਾਜੇ। ਅੱਜ ਅਸੀਂ ਸੰਗਤ ਜੀ ਪਹੁੰਚੇ ਹੋਏ ਹਾਂ ਗੁਰਦੁਆਰਾ ਸ਼੍ਰੀ ਥੇਹ ਸਾਹਿਬ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਇਸ ਚਰਨ ਛੋਹ ਪ੍ਰਾਪਤ ਗੁਰਦੁਆਰਾ, ਗੁਰਦੁਆਰਾ ਸ਼੍ਰੀ ਥੇਹ ਸਾਹਿਬ ਦੇ, ਜਿੱਥੇ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਚਰਨ ਪਾਉਂਦੇ ਨੇ। ਇਸ ਸਥਾਨ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ। ਕਈ ਤਰ੍ਹਾਂ ਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਵਰ ਦਿੱਤੇ ਤੇ ਉਸ ਤੋਂ ਬਾਅਦ ਇੱਥੇ ਸ਼੍ਰੀ ਗੁਰਦੁਆਰਾ ਥੇਹ ਸਾਹਿਬ ਸਥਾਪਿਤ ਕੀਤਾ ਗਿਆ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਈਸਰਹੇਲ ਹੈ, ਜਿੱਥੇ ਜਦੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਆਉਂਦੇ ਨੇ ਤਾਂ ਇਸ ਸਥਾਨ ਤੇ 7 ਦਿਨ ਵਿਰਾਜਮਾਨ ਹੁੰਦੇ ਨੇ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਕਰੀਰ ਦਾ ਬੂਟਾ ਆਪਣੇ ਹੱਥੀਂ ਲਾ ਕੇ ਜਾਂਦੇ ਨੇ, ਤਾਂ ਜਿਸ ਤੋਂ ਬਾਅਦ ਉਸ ਬੂਟੇ ਨੂੰ ਅੱਜ ਤੱਕ ਕੋਈ ਵੀ ਪੱਟ ਨਹੀਂ ਸਕਿਆ। ਤੇ ਆਓ ਸੰਗਤ ਜੀ, ਤੁਹਾਨੂੰ Daily Post Punjabi ਦੇ ਜ਼ਰੀਏ ਦਰਸ਼ਨ ਕਰਵਾਉਂਦੇ ਹਾਂ ਇਸ ਪਵਿੱਤਰ ਗੁਰਸਥਾਨ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਨਿਰੰਕਾਰੀ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ 1732 ਹਾੜ ਸੁਦੀ ਪੂਰਨਮਾਸੀ ਇੱਥੇ ਪਹੁੰਚੇ ਸਨ। ਗੁਰੂ ਨਾਨਕ ਪਾਤਸ਼ਾਹ 7 ਦਿਨ ਥੇਹ ਸਾਹਿਬ ਕਰੀਰ ਦੇ ਦਰਖਤਾਂ ਥੱਲੇ ਬੈਠੇ। ਜੋ ਦਰਖਤ ਹਨ ਉਹ ਬਹੁਤ ਵਾਰੀ ਕੱਟ ਦਿੱਤੇ ਸਨ ਕਾਰ ਸੇਵਾ ਵਾਲਿਆਂ ਨੇ, ਅੱਜ ਵੀ ਮੌਜੂਦਾ ਹੈ ਦੋ ਦਰਖਤ। ਕਿਸੇ 20, 30, 40 ਕਿਲੋਮੀਟਰ ਦੇ ਵਿੱਚ ਕੋਈ ਦਰਖਤ ਨਹੀਂ ਉਹਨਾਂ ਦੇ ਨਾਲ ਦਾ, ਕਰੀਰ ਦੇ ਨਾਲ ਦਾ, ਜੋ ਇੱਥੇ ਮੌਜੂਦ ਹਨ। ਉਹਨਾਂ ਦੇ ਦਰਸ਼ਨ ਕਰੋ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਣਗੇ ਭਾਈ। ਸਤਿਗੁਰੂ ਰਹਿਮਤ ਕਰੇ, ਦਇਆ ਕਰੇ, ਸਭ ਦੀਆਂ ਮਨੋਕਾਮਨਾ ਸੰਪੂਰਨ ਕਰੇ, ਚੜ੍ਹਦੀ ਕਲਾ ਬਖਸ਼ੇ, ਕਾਰਜ ਸੁੱਧ ਕਰੇ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਸੰਗਤ ਜੀ, ਇਸ ਸਥਾਨ ਤੇ ਪਹਿਲਾਂ ਚਾਰੇ ਪਾਸੇ ਦਰਖਤ ਹੁੰਦੇ ਸੀ, ਪਰ ਜਦੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਅਸਥਾਨ ਤੇ ਚਰਨ ਪਾਉਂਦੇ ਨੇ ਤਾਂ ਉਸ ਤੋਂ ਬਾਅਦ ਇਹ ਧਰਤੀ ਹੋਰ ਵੀ ਵੱਧ ਪਵਿੱਤਰ ਤੇ ਮੁਬਾਰਕ ਹੋ ਜਾਂਦੀ ਹੈ। ਮੱਸਿਆ ਦਾ ਦਿਹਾੜਾ ਬੜੀ ਹੀ ਧੂਮਧਾਮ ਦੇ ਨਾਲ ਇਸ ਸਥਾਨ ਤੇ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸਮੇਂ ਵੱਡੀ ਗਿਣਤੀ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਨੇ। ਕਰੀਰ ਦਾ ਉਹ ਬੂਟਾ ਜਿਸ ਨੂੰ ਆਪਣੇ ਹੱਥੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਾਇਆ, ਜਿਸ ਨੂੰ ਅਗਿਆਨਤਾ ਬਸ ਬਹੁਤ ਲੋਕਾਂ ਨੇ ਜੜੋਂ ਪੁੱਟਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਕਿਸੇ ਦੀ ਵੀ ਕੋਸ਼ਿਸ਼ ਜਿਹੜੀ ਹੈ ਉਹ ਸਾਕਾਰ ਨਹੀਂ ਹੋ ਪਾਈ। ਤੇ ਅੱਜ ਵੀ ਇਹ ਕਰੀਰ ਦਾ ਬੂਟਾ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਹ ਨਿਸ਼ਾਨੀ ਹੈ ਜਿਸ ਨੂੰ ਸਾਂਭ ਕੇ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਰੱਖ ਕੇ ਮੱਦੇਨਜ਼ਰ ਖਾਸ ਤੁਹਾਨੂੰ ਉਹਨਾਂ ਗੁਰ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਵਾ ਰਹੇ ਹਾਂ, ਜਿਨ੍ਹਾਂ ਨੂੰ ਦੇਖ ਕੇ, ਜਿੱਥੇ ਆ ਕੇ ਤੁਸੀਂ ਵੀ ਨਿਹਾਲ ਹੋ ਜਾਣਾ ਹੈ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ ਖਾਸ ਤਸਵੀਰਾਂ ਪਿੰਡ ਈਸਰਹੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ Daily Post Punjabi ਲਈ।